ਕੋਈ ਵੀ ਰਿਪੋਰਟਰ, ਜਰਨਲਿਸਟ ਜਾਂ ਐਂਕਰ ਹੁੰਦਾ, ਉਹਦੇ ਮਨ ਦੇ ਵਿੱਚ ਵੀ ਇੱਕ ਡਰ ਜ਼ਰੂਰ ਰਹਿੰਦਾ ਕਿ ਯਾਰ ਮੈਂ ਇਹ ਸਵਾਲ ਪੁੱਛ ਸਕਦਾ ਕਿ ਨਹੀਂ ਪੁੱਛ ਸਕਦਾ, ਇਹ ਮਰਿਆਦਾ ਦੀ ਉਲੰਘਣਾ ਤਾਂ ਨਹੀਂ ਹੋ ਜਾਏਗੀ। ਕਈ ਤਰ੍ਹਾਂ ਦੇ ਸਵਾਲ ਤੁਹਾਡੇ ਮਨ ਦੇ ਵਿੱਚ ਆਉਂਦੇ ਨੇ। ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਭਾਈ ਸਾਹਿਬ ਨੂੰ ਪੁੱਛਿਆ, ਭਾਈ ਸਾਹਿਬ ਮੈਂ ਸਵਾਲ ਪੁੱਛ ਸਕਦਾ ਤੁਹਾਨੂੰ? ਉਹ ਕਹਿੰਦਾ ਖੁੱਲ੍ਹ ਕੇ ਪੁੱਛੋ, ਜੋ ਤੁਹਾਡੇ ਮਨ ਦੇ ਵਿੱਚ ਸਵਾਲ ਨੇ ਉਹ ਸਾਰੇ ਸਵਾਲ ਤੁਸੀਂ ਪੁੱਛੋ।
ਹਾਂਜੀ
ਇਹ ਗਿਆਨੀ ਜੀ ਵਾਕਈ ਮੈਨੂੰ ਲੱਗਦਾ ਜੇ ਇਹ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਸਿੱਖ ਧਰਮ ਨੂੰ ਲੈ ਕੇ, ਫਲਸਫੇ ਨੂੰ ਲੈ ਕੇ ਸਵਾਲ ਤਾਂ ਹੈ ਹੀ ਨੇ, ਪਰ ਇੱਕ ਡਰ ਵੀ ਹੈ। ਜਿਵੇਂ ਆਪਾਂ ਪਹਿਲਾਂ ਵੀ ਕਹਿੰਦੇ ਹਾਂ, ਅਸੀਂ ਗੁਰੂ ਸਾਹਿਬ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਦੋਂ ਅਸੀਂ ਪ੍ਰਵੇਸ਼ ਕਰਦੇ ਹਾਂ ਤਾਂ ਸਾਹਮਣੇ ਸਾਡੇ ਅਸਤਰ ਸ਼ਸਤਰ ਹੁੰਦੇ ਨੇ, ਪਹਿਲਾਂ ਗੋਲਕ ਹੁੰਦੀ ਹੈ, ਫਿਰ ਅਸਤਰ ਸ਼ਸਤਰ ਪਏ ਨੇ, ਫਿਰ ਗੁਰੂ ਸਾਹਿਬ ਦੀ ਪਾਲਕੀ ਸੁਸ਼ੋਭਿਤ ਹੈ, ਉਹਦੇ ਵਿੱਚ ਗੁਰੂ ਸਾਹਿਬ ਦਾ ਸਰੂਪ ਰੱਖਿਆ ਹੋਇਆ, ਉੱਤੇ ਸੁੰਦਰ ਰੁਮਾਲੇ ਨੇ, ਛਤਰ ਝੂਲ ਰਹੇ ਨੇ। ਉਹ ਜਿਹੜਾ ਗੈਪ ਹੈਗਾ ਇੱਕ ਸੰਗਤ ਤੇ ਉਹਦੇ ਵਿਚਾਲੇ, ਉਹ ਗੈਪ ਦਾ ਹੀ ਬੜਾ ਡਰ ਹੁੰਦਾ ਕਿ ਨਹੀਂ ਯਾਰ ਅਸੀਂ ਉੱਥੇ ਤੱਕ ਪਹੁੰਚ ਨਹੀਂ ਸਕਦੇ।
ਹਾਂਜੀ,
ਉੱਥੇ ਸਿਰਫ ਉਹ ਬੰਦੇ ਪਹੁੰਚ ਸਕਦੇ ਨੇ ਜੋ ਕਰਨੀ ਵਾਲੇ ਨੇ, ਜਿਨ੍ਹਾਂ ਨੂੰ ਪੂਰੀ ਰਹਿਤ ਮਰਿਆਦਾ ਪਤਾ ਹੈ, ਉਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਲੱਗ ਸਕਦੇ ਨੇ ਜਿਹੜੇ ਉਹਦੇ ਕਾਬਿਲ ਨੇ।
ਇਹ ਬਿਲਕੁਲ ਸੱਚ ਆ ਵੀ ਆਮ ਜੋ ਬੰਦਾ ਉਹ ਕਿਤੇ ਨਾ ਕਿਤੇ ਧਾਰਮਿਕ ਸ਼ਖਸੀਅਤ ਦੇ ਅੱਗੇ ਗੱਲ ਕਰਨ ਤੋਂ ਤੇ ਧਾਰਮਿਕ ਸ਼ਖਸੀਅਤ ਨੂੰ ਜੇ ਇੱਕ ਪਾਸੇ ਰੱਖੀਏ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਜਦੋਂ ਆਮ ਬੰਦਾ ਜਾਂਦਾ ਆ, ਚੋਰ ਸਾਹਿਬ ਫੜਦੇ ਹੋਏ ਵੀ ਇੱਕ ਡਰ ਆ।
ਹੂੰ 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 ਹੂੰ
ਕਿਤੇ ਨਾ ਕਿਤੇ ਉਹ ਡਰ ਠੀਕ ਵੀ ਹੈ ਵੀ ਕੋਈ ਗਲਤੀ ਨਾ ਹੋਵੇ, ਪਰ ਉਹ ਡਰ ਦੂਰੀ ਦਾ ਕਾਰਨ ਨਹੀਂ ਹੋਣਾ ਚਾਹੀਦਾ ਕਿ ਮੇਰੇ ਤੋਂ ਗਲਤੀ ਨਾ ਹੋ ਜਾਏ, ਮੈਂ ਇਸ ਲਈ ਚੋਰ ਸਾਹਿਬ ਹੀ ਨਹੀਂ ਫੜਨਾ।
ਹੂੰ ਗਲਤੀ ਨਾ ਹੋ ਜਾਏ। ਹੂੰ ਹਾਂ, ਉਸ ਤੋਂ ਮੈਂ ਦੂਰ ਹੀ ਰਵਾਂ।
ਹਾਂ, ਕਈ ਵਾਰੀ ਆਪਾਂ ਇਹ ਕਹਿੰਦੇ ਆ ਵੀ ਭਾਈ ਪਾਠ ਕਰੋ, ਉਹ ਕਹਿੰਦੇ ਜੀ ਮੇਰੇ ਤੋਂ ਗਲਤੀਆਂ ਹੋਣਗੀਆਂ, ਮੈਂ ਇਸ ਲਈ ਪਾਠ ਨਹੀਂ ਕਰਨਾ, ਤੇ ਇਹ ਦੂਰੀ ਦਾ ਕਾਰਨ ਹੈ।
ਹੂੰ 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 ਹੂੰ
ਪਾਠ ਕਰਾਂਗੇ, ਗਲਤੀ ਹੋਏਗੀ ਤਾਈਓ ਤਾਂ ਸਿੱਖਾਂਗੇ ਨਾ। ਗੁਰੂ ਸਾਹਿਬ ਕਹਿੰਦੇ ਵੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ।
ਹੂੰ ਕਰਤਾਰ।
ਮੈਂ ਬੜਾ ਵਧੀਆ ਇੱਕ ਗੱਲ ਮੈਂ ਬਹੁਤ ਕਹਿਣਾ ਵੀ ਜਦੋਂ ਆਪਾਂ ਕਹਿੰਦੇ ਮੇਰੇ ਤੋਂ ਗਲਤੀ ਨਾ ਹੋ ਜਾਏ ਮੈਂ ਇਸ ਲਈ ਪਾਠ ਨਹੀਂ ਕਰਦਾ, ਮੇਰੇ ਤੋਂ ਗਲਤੀ ਨਾ ਹੋ ਜਾਏ ਮੈਂ ਇਸ ਲਈ ਅੰਮ੍ਰਿਤ ਨਹੀਂ ਛਕਦਾ।
ਹੂੰ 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 ਹੂੰ
ਤੇ ਮੈਂ ਇਹ ਸਵਾਲ ਕਰਦਾ ਵੀ ਪਾਠ ਨਾ ਕਰਕੇ, ਗਲਤੀ ਨਾ ਕਰਕੇ ਆਪਾਂ ਇਹ ਕਹਿ ਸਕਦੇ ਵੀ ਜ਼ਿੰਦਗੀ 'ਚ ਕੋਈ ਦੁਬਾਰਾ ਗਲਤੀ ਹੋਣੀ ਨਹੀਂ?
ਹੋਣੀ ਹੋਈ ਨਹੀਂ। ਹੂੰ ਹੂੰ
ਗਲਤੀ ਤਾਂ ਸਭ ਤੋਂ ਹੋਣੀ ਹੈ, ਜਿਹਦੇ ਤੋਂ ਗਲਤੀ ਨਾ ਹੋਵੇ ਉਹ ਭਗਵਾਨ, ਤੇ ਜਿਹਦੇ ਤੋਂ ਗਲਤੀ ਕਰਕੇ ਗਲਤੀ ਦਾ ਅਹਿਸਾਸ ਨਾ ਹੋਵੇ ਉਹ ਸ਼ੈਤਾਨ, ਤੇ ਜਿਹੜਾ ਗਲਤੀ ਕਰਕੇ ਆਪਣੀ ਗਲਤੀ ਕਬੂਲ ਲਵੇ ਉਹ ਇਨਸਾਨ।
ਹੂੰ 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 ਹੂੰ
ਸੋ ਇਸ ਕਰਕੇ ਜੇ ਤੁਹਾਨੂੰ ਅਹਿਸਾਸ ਹੋ ਰਿਹਾ ਨਾ ਵੀ ਤੁਹਾਡੇ ਤੋਂ ਗਲਤੀ ਹੋਏਗੀ ਜਾਂ ਹੋ ਰਹੀ ਹੈ, ਫਿਰ ਸ਼ੁਕਰ ਕਰੋ ਵੀ ਤੁਸੀਂ ਇਨਸਾਨ ਆ।
ਹੂੰ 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 ਪਰ ਗਿਆਨੀ ਜੀ, ਇਹਦੇ ਵਿੱਚ ਨਾ ਸਿਰਫ ਆਪਾਂ ਗਲਤੀ ਇੱਕ ਪਾਸੜ ਨਹੀਂ ਕਹਿ ਸਕਦੇ ਜਾਂ ਲੋਕਾਂ ਦੇ ਮਨ ਦੇ ਡਰ ਦੀ ਗੱਲ ਨਹੀਂ ਕਹਿ ਸਕਦੇ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਸਾਡੇ ਕੁਝ ਅਜਿਹੇ ਧਰਮ ਦੇ ਠੇਕੇਦਾਰ ਵੀ ਨੇ ਜਿਹੜੇ ਚਾਹੁੰਦੇ ਨੇ ਕਿ ਇਹ ਡਰ ਬਣਿਆ ਰਵੇ।
ਹਾਂਜੀ
ਜੇ ਡਰ ਬਣਿਆ ਰਹੇਗਾ ਤਾਂ ਹੀ ਸਾਡੀ ਰੋਜ਼ੀ ਰੋਟੀ ਵੀ ਚੱਲਦੀ ਰਹੇਗੀ।
ਹਾਂਜੀ, ਤੁਸੀਂ ਇੱਕ ਗੱਲ ਵੇਖੋ, ਇਹ ਵੀ ਠੀਕ ਹੈ ਵੀ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਵੀ ਰੋਟੀਆਂ ਕਾਰਨ ਪੂਰੇ ਤਾਲ।
ਹੂੰ
ਕਈ ਵਾਰ ਅਸੀਂ ਨਾ ਸਟੇਜ ਦੇ ਉੱਤੇ ਬਹੁਤ ਮੈਟਰ ਤਿਆਰ ਕਰਦੇ ਹਾਂ, ਅਸੀਂ ਉਸ ਦਾਇਰੇ ਦਾ ਮੈਟਰ ਤਿਆਰ ਕਰਦੇ ਹਾਂ, ਅਸੀਂ ਨਹੀਂ ਚਾਹੁੰਦੇ ਵੀ ਕੋਈ ਬਾਹਰਲਾ ਸਵਾਲ ਕਰੇ ਤੇ ਅਸੀਂ ਜਵਾਬ ਦੇਣ ਤੋਂ ਨਿਰੁੱਤਰ ਹੋ ਜਾਈਏ।
ਹੂੰ ਹੂੰ ਯੈਸ। ਹੂੰ ਹੂੰ ਹੂੰ
ਤੇ ਦੂਸਰਾ, ਕਈ ਵਾਰ ਜਿਹੜੀ ਹਉਮੈ ਹੈ ਨਾ, ਹਉਮੈ ਵੀ ਇਹੀ ਗੱਲ ਕਹਿੰਦੀ ਹੈ ਵੀ ਮੈਨੂੰ ਸਵਾਲ ਕੀਤਾ, ਤੂੰ ਮੇਰੇ ਬਰਾਬਰ ਨਹੀਂ। ਸਤਯੁਗ ਤੋਂ ਧਰਮ ਦੀ ਵਿਆਖਿਆ ਹੀ ਇਹ ਹੈ। ਸਤਯੁਗ ਤੋਂ ਲੈ ਕਰਕੇ ਆਮ ਜਦੋਂ ਕੋਈ ਵੀ ਧਾਰਮਿਕ ਆਗੂ ਵਿਖਿਆਨ ਕਰਦਾ ਸੀ, ਉਹਨੂੰ ਸਵਾਲ ਕਰਨਾ ਉਹਦੀ ਹੇਠੀ ਸੀ।
ਹੇਠੀ ਸੀ।
ਜੇ ਉਹ ਸਵਾਲ ਕਰਦਾ ਸੀ, ਉਹਨੂੰ ਆਲੇ ਦੁਆਲੇ ਦੇ ਲੋਕ ਕਹਿੰਦੇ ਸੀ ਤੂੰ ਸਵਾਲ ਨਹੀਂ ਕਰ ਸਕਦਾ, ਤੂੰ ਇਹਨਾਂ ਨੂੰ ਸੱਤ ਬਚਨ ਕਹਿ। ਪਰ ਗੁਰੂ ਨਾਨਕ ਸਾਹਿਬ ਨੇ ਇਹ ਦੂਰ ਕਰਤਾ। ਗੁਰੂ ਨਾਨਕ ਸਾਹਿਬ ਨੇ ਦੀਵਾਨ ਲਾਇਆ, 7 ਸਾਲ ਦਾ ਬੱਚਾ ਆਇਆ, ਉਹਨੇ ਸਵਾਲ ਕੀਤਾ, ਬਾਬਾ ਜਮਾਂ ਦੀ ਮਾਰ ਤੋਂ ਕਿਵੇਂ ਬਚਾਂ? ਜਿਨ੍ਹਾਂ ਨੂੰ ਆਪਾਂ ਬਾਬਾ ਬੁੱਢਾ ਜੀ ਕਹਿੰਦੇ ਆ। ਸੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਇਹ ਸਵਾਲ ਕਰਨੇ ਸ਼ੁਰੂ ਕੀਤੇ ਤੇ ਮਹਾਰਾਜ ਨੇ ਦੂਰੀ ਨੂੰ ਦੂਰ ਕੀਤਾ। ਤੇ ਦੂਸਰਾ ਕਾਰਨ ਇੱਕ ਇਹ ਵੀ ਹੈ ਵੀ ਧਾਰਮਿਕ ਠੇਕੇਦਾਰਾਂ ਦੀ ਗੱਲ ਨਹੀਂ, ਤੁਸੀਂ ਆਪਣੇ ਪਰਿਵਾਰਾਂ 'ਚ ਗੱਲ ਲਓ, ਜਿਹਦੇ ਆਪਣੇ ਪੜਦਾਦੇ ਤੱਕ ਜਾਂ ਦਾਦਿਆਂ ਤੱਕ ਆਪਾਂ ਵੇਖਦੇ ਆ ਨਾ, ਘਰ ਵਿੱਚ ਬੱਚੇ ਹੁੰਦੇ ਸੀ ਤੇ ਉਹ ਮੰਜੇ ਤੇ ਵੀ ਨਹੀਂ ਸੀ ਬਹਿਣ ਦਿੰਦੇ, ਨਾ ਪੁੱਤ ਇੱਥੇ ਨਹੀਂ ਬਹਿਣਾ, ਜੇ ਕੋਈ ਗੱਲ ਕਰਨੀ ਪੁੱਤ ਇਦਾਂ ਗੱਲ ਨਹੀਂ ਕਰਨੀ। ਤੋ ਇੱਕ ਸਤਕਾਰ ਸਿਖਾਉਂਦੇ ਸਿਖਾਉਂਦੇ ਡਰ ਪੈਦਾ ਹੋ ਜਾਂਦਾ ਸੀ। ਬੱਚਾ ਕੋਈ ਗਲਤੀ ਕਰਦਾ ਸੀ, ਉਹ ਆਪਣੇ ਬਾਪ ਦਾਦੇ ਨੂੰ ਨਹੀਂ ਸੀ ਦੱਸ ਸਕਦਾ। ਉਹ ਫਿਰ ਕੀ ਕਰਦਾ ਸੀ? ਉਹ ਮਾਂ ਕੋਲ ਜਾਂਦਾ ਸੀ, ਕਿਉਂ ਮਾਂ ਨੂੰ ਸਿੱਖਿਆ ਸਹੀ ਵੀ ਦਿੰਦੀ ਸੀ, ਪਰ ਮਾਂ ਕਿਤੇ ਨਾ ਕਿਤੇ ਸੌਫਟ ਵੀ ਵਰਤਾਰਾ ਰੱਖਦੀ ਸੀ। ਸੋ ਇਹੀ ਮੈਨੂੰ ਲੱਗਦਾ ਵੀ ਧਰਮ ਵਿੱਚ ਵੀ ਇਦਾਂ ਵੀ ਜਿਵੇਂ ਧਾਰਮਿਕ ਸ਼ਖਸੀਅਤਾਂ ਨੇ ਨਾ, ਜਿਹੜੇ ਉਹਨਾਂ ਦੇ ਆਲੇ ਦੁਆਲੇ ਆ, ਉਹ ਡਰਾ ਦਿੰਦੇ ਵੀ ਤੂੰ ਇਹ ਗੱਲ ਨਹੀਂ ਕਰਨੀ, ਬੇਅਦਬੀ ਹੋ ਜਾਏਗੀ। ਨਹੀਂ ਬੇਅਦਬੀ ਹੋਏਗੀ, ਤੁਸੀਂ ਉਹਨੂੰ ਗੱਲ ਰੱਖਣ ਦਿਓ।
ਤੁਸੀਂ ਇਹ ਕਹਿੰਦੇ ਹੋ ਕਿ ਸੰਤਾਂ ਮਹਾਪੁਰਸ਼ਾਂ ਤੋਂ, ਗਿਆਨੀਆਂ ਤੋਂ, ਪ੍ਰਚਾਰਕਾਂ ਤੋਂ ਸਵਾਲ ਕਰਨੇ ਚਾਹੀਦੇ?
ਮੈਂ ਕਹਿੰਦਾ ਵੀ ਸਵਾਲ ਕਰੋ, ਪਰ ਸਵਾਲ ਕਰਦੇ ਹੋਏ ਸ਼ਬਦਾਵਲੀ ਜਿਹੜੀ ਹੈ ਤੁਹਾਡੀ ਉਹ ਸਹੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਤੁਸੀਂ ਆਪਣੇ ਮਨ ਦੀ ਕੋਈ ਗੱਲ ਆਪਣੇ ਪਿਤਾ ਨਾਲ ਕਰਨੀ ਹੋਵੇ ਤੇ ਆਪਾਂ ਪਿਤਾ ਨੂੰ ਜਾ ਕੇ ਗਾਲ ਕੱਢ ਕੇ ਜਾਂ ਤੂੰ ਬੋਲ ਕੇ ਗੱਲ ਨਹੀਂ ਕਰਦੇ, ਬੜੇ ਸਤਿਕਾਰ ਨਾਲ, ਲਹਿਜੇ ਨਾਲ ਕਰਦੇ ਹਾਂ, ਭਾਵੇਂ ਆਪਾਂ ਪੂਰਾ ਦੋਸਤੀ ਦੀ ਤਰ੍ਹਾਂ ਹੀ ਗੱਲ ਕਰੀਏ। ਸੋ ਮੈਂ ਕਹਿੰਦਾ ਵੀ ਤੁਸੀਂ ਸੰਤਾਂ ਮਹਾਂਪੁਰਸ਼ਾਂ ਨੂੰ, ਗਿਆਨੀ ਸਿੰਘਾਂ ਨੂੰ ਜੇ ਦੋਸਤ ਵੀ ਬਣਾਉਣਾ ਤੇ ਫਿਰ ਦੋਸਤ ਬਣ ਕੇ ਗੱਲ ਕਰੋ, ਸਵਾਲ ਕਰੋ, ਪਰ ਤੁਹਾਡੇ ਕੀਤੇ ਹੋਏ ਸਵਾਲ ਵਿੱਚ ਲਹਿਜਾ ਸਹੀ ਹੋਣਾ ਚਾਹੀਦਾ।
ਲਹਿਜਾ ਸਹੀ।